ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡਾ ਇੱਕ ਛੋਟਾ ਭਰਾ ਸੋਲਾਂ ਕੁ ਸਾਲ ਦਾ ਮੁੰਡਾ, ਜਿਹੜਾ ਕਿ ਰੈਪ ਦਾ ਬਹੁਤ ਜ਼ਿਆਦਾ ਮਾਸਟਰ ਆ ਤੇ ਰੈਪ ਆਪਦੇ ਵੱਲੋਂ ਵੀ ਲਿਖਦਾ ਤੇ ਆਪਦੇ ਵੱਲੋਂ ਵੀ ਰੈਪ ਬਣਾਉਂਦਾ ਤੇ ਉਸਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਛੁਪਿਆ ਪਿਆ। ਐ ਮੰਨ ਲਓ ਵੀ ਉਹਦੀ ਕਿਸਮਤ ਲਾ ਲਓ ਜਾਂ ਕੋਈ ਪੈਸੇ ਵੱਲੋਂ ਲਾ ਲਓ ਵੀ ਉਹ ਕੋਈ ਕਿਸੇ ਗਾਣੇ ਦੇ ਵਿੱਚ ਜਾਂ ਕਿਸੇ ਵੱਡੇ ਪਰਦੇ 'ਤੇ ਦਿਖਾਈ ਨਹੀਂ ਦਿਆ ਅੱਜ ਤੱਕ, ਪਰ ਉਹ ਸਾਨੂੰ ਅੱਜ ਮਿਲਿਆ ਤੇ ਉਸਨੇ ਚਾਰ ਲਾਈਨਾਂ ਸਾਡੇ ਨਾਲ ਸ਼ੇਅਰ ਕਰੀਆਂ ਤੇ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀਆਂ। ਤੇ ਇਸ ਕਰਕੇ ਸਾਨੇ ਇਹ ਵੀਡੀਓ ਬਣਾਈ ਆ ਵੀ ਜਿੱਦਾਂ ਸਾਨੂੰ ਇਹਦੀ ਚੀਜ਼ ਵਧੀਆ ਲੱਗੀ ਤਾਂ ਤੁਹਾਨੂੰ ਵੀ ਇਹ ਚੀਜ਼ ਵਧੀਆ ਲੱਗੂਗੀ ਤੇ ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੀਏ, ਥੋੜ੍ਹਾ ਜਿਹਾ ਅੱਗੇ YouTube 'ਤੇ ਪਾਈਏ ਤੇ ਲੋਕਾਂ ਦੇ ਰਿਵਿਊ ਲੈ ਸਕੀਏ ਵੀ ਇਹਨਾਂ ਦਾ ਕੀ ਰਿਐਕਸ਼ਨ ਆ, ਵੀ ਲੋਕਾਂ ਨੂੰ ਸਾਡੇ ਵਾਂਗ ਕਿੰਨੀ ਕੁ ਵੀਡੀਓ ਵਧੀਆ ਲੱਗਦੀ ਆ। ਜਿੱਦਾਂ ਸਾਡੇ ਦਿਲ 'ਚ ਇਹਨੇ ਜਗ੍ਹਾ ਬਣਾ ਲਈ, ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਦਿਲਾਂ 'ਚ ਜਗ੍ਹਾ ਬਣਾਵੇ ਤੇ ਚਾਹੁਣ ਵਾਲੇ ਇਹਦੇ ਵਧਣ ਤੇ ਇਹਨੂੰ ਦੱਬ ਕੇ ਸਪੋਰਟ ਕਰਨ, ਲਾਈਕ ਕਰਨ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਉਸ ਤੋਂ ਬਾਅਦ ਜੇ ਤੁਹਾਡਾ ਕੋਈ ਭੈਣ ਭਰਾ ਜਾਂ ਕੋਈ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਕੋਈ ਸਿੰਗਰ ਹੈਗਾ ਤਾਂ ਉਸ ਨੂੰ ਦੱਸੋ ਵੀ ਇਹ ਭਾਈ ਬੰਦੇ ਦੀ ਰੈਪ ਬਹੁਤ ਵਧੀਆ ਆ, ਇਸ ਨੂੰ ਕੋਈ ਗਾਣੇ ਦੇ ਵਿੱਚ ਰੈਪ ਲੈਣੀ ਹੋਵੇ ਜਾਂ ਕੋਈ ਵੈਸੇ ਕੋਈ ਬੀਟ Song ਜਾਂ ਰੈਪ Song ਕਿੱਦਾਂ ਦਾ ਵੀ ਕੋਈ ਵੀ ਇੱਦਾਂ ਦਾ Song ਕਰਨਾ ਹੋਵੇ ਤਾਂ ਵੀਰ ਨਾਲ ਕੰਟੈਕਟ ਕਰਕੇ ਉਸ ਤੋਂ ਰੈਪ ਲਿਖਾ ਸਕਦੇ ਹਨ। ਇਹ ਰੈਪ ਬਿਲਕੁਲ ਓਰੀਜਨਲ ਆ, ਕੋਈ ਐ ਨਹੀਂ ਹੈਗਾ ਵੀ ਆਪਾਂ ਕਿਸੇ ਗਾਣੇ ਦੇ ਵਿੱਚੋਂ ਕੋਈ ਯੋ ਯੋ ਹਨੀ ਸਿੰਘ ਦੀ ਜਾਂ ਕੋਈ ਬੋਹੀਮੀਆ ਦੀ ਜਾਂ ਕੋਈ ਕੋਈ ਵੀ ਮਤਲਬ ਸਿੰਗਰ ਦੀ ਕੋਈ ਰੈਪ ਕਾਪੀ ਕਰੀ ਹੋਵੇ। ਪੂਰੀ ਸੌ ਪਰਸੈਂਟ ਓਰੀਜਨਲ ਆਵਾਜ਼ ਇਹਦੀ, ਸੌ ਪਰਸੈਂਟ ਲਿਖੀ ਹੋਈ ਇਹਦੀ ਆਪਦੀ ਆ, ਕਿਉਂਕਿ ਅਸੀਂ ਇਹਦੇ ਖੁਦ ਆਪਦੇ ਪਿੰਡ ਦੇ ਹਾਂ, ਸਾਨੂੰ ਪਤਾ ਵੀ ਬਾਈ ਹਮੇਸ਼ਾ ਛੋਟੇ ਮੋਟੇ ਕੰਮ ਕਰਦਾ, ਪੜ੍ਹਦਾ, ਕੋਈ ਡੰਗਰ ਵੱਛਾ ਰੱਖਿਆ ਪੈਣੇ ਘਰੇ ਉਹ ਕਰਦਾ, ਵੀ ਇਹਦਾ ਕੋਈ ਵੀ ਸਕੋਪ ਨਹੀਂ ਹੈਗਾ, ਇੰਟਰਸਟ ਬਹੁਤ ਜ਼ਿਆਦਾ ਆ, ਪਰ ਇਹਦਾ ਕੋਈ ਯਾਰ ਦੋਸਤ ਜਾਂ ਕੋਈ ਇਹਦਾ ਰਿਸ਼ਤੇਦਾਰ ਕੋਈ ਵੀ ਸਿੰਗਿੰਗ ਲਾਈਨ 'ਚ ਨਹੀਂ ਹੈਗਾ, ਤਾਂ ਜੋ ਇਹਨੂੰ ਕੋਈ, ਕਿਉਂਕਿ ਜੇ ਫਰੈਂਡ ਸਰਕਲ ਜਾਂ ਕੋਈ ਹੋਵੇ ਤਾਂ ਅਗਲੇ ਦਾ ਹੱਥ ਪੈ ਵੀ ਜਾਂਦਾ ਆ। ਇਹ ਸਿਰਫ ਇੱਕ ਮਿਡਲ ਕਲਾਸ ਆ ਅਤੇ ਥੋੜ੍ਹਾ ਜਿਹਾ ਪੈਸੇ ਕੰਨੀ ਲਾ ਲਓ ਜਾਂ ਇਹਦੀ ਕਿਸਮਤ ਵੱਲੋਂ ਲਾ ਲਓ ਵੀ ਇਹ ਥੋੜ੍ਹਾ ਜਿਹਾ ਆਪਦੇ ਟੈਲੈਂਟ ਨੂੰ ਛੁਪਾ ਕੇ ਰੱਖਿਆ ਪਿਆ। ਵੀ ਇਹ ਮੈਨੂੰ ਮਿਲਦਾ ਬਹੁਤ ਵਾਰੀ ਆ, ਪਰ ਇਹਨੇ ਅੱਜ ਮੇਰੇ ਨਾਲ ਖੁੱਲ੍ਹ ਕੇ ਗੱਲ ਕੀਤੀ ਆ ਅਤੇ ਚਾਰ ਕੁ ਲਾਈਨਾਂ ਇਹਨੇ ਮੇਰੇ ਨਾਲ ਸ਼ੇਅਰ ਕਰੀਆਂ। ਅਤੇ ਮੈਂ ਵੈਸੇ ਹੀ ਬੈਠਾ ਸੀਗਾ, ਮੈਂ ਸੋਚਿਆ ਵੀ ਯਾਰ ਇਹ ਬੰਦੇ ਦੀ ਰੈਪ ਦੇ ਉੱਤੇ ਇੱਕ ਵੀਡੀਓ ਬਣਾਈ ਜਾਵੇ, ਤਾਂ ਜੋ ਜਿੱਦਾਂ ਇਹਨੇ ਸਾਨੂੰ ਵੀਡੀਓ ਆਪਣੀ ਰੈਪ ਸੁਣਾਈ ਆ, ਸਾਨੂੰ ਬਹੁਤ ਵਧੀਆ ਲੱਗੀ, ਸਾਡੇ ਦਿਲਾਂ 'ਚ ਜਗ੍ਹਾ ਬਣਾ ਲਈ ਵੀ ਯਾਰ ਇੱਕ ਮਿਡਲ ਕਲਾਸ ਦਾ ਇੱਕ ਆਮ ਇਨਸਾਨ ਬੰਦਾ ਵੀ ਇੰਨੀ ਜ਼ਿਆਦਾ ਘੈਂਟ ਰੈਪ ਕਰ ਰਿਹਾ। ਜੇ ਕਹੋ ਨਾ ਜੇ ਇਹਦੀਆਂ ਚਾਰ ਕੁ ਲਾਈਨਾਂ ਤੁਹਾਡੇ ਨਾਲ ਸ਼ੇਅਰ ਕਰਦਾ ਤਾਂ ਤੁਸੀਂ ਆਪਣੇ ਰਿਵਿਊ ਜ਼ਰੂਰ ਦਿਓ ਅਤੇ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲੋਕਾਂ ਦੇ ਰਿਵਿਊ ਲਿਓ ਵੀ ਇਹ ਵੀਡੀਓ ਦੇ ਵਿੱਚ ਕੀ ਕਮੀ ਸੀ, ਕਿਉਂਕਿ ਜੇ ਤੁਸੀਂ ਕਮੀ ਦੱਸੋਗੇ ਵੀਡੀਓ ਦੇ ਵਿੱਚ ਵੀ ਆਹ ਕਮੀ ਸੀ, ਤਾਂ ਹੀ ਇਹ ਮੁੰਡਾ ਅੱਗੇ ਤੋਂ ਉਸ ਚੀਜ਼ 'ਤੇ ਵਰਕ ਕਰੂਗਾ ਅਤੇ ਆਪਣੇ ਆਪ ਨੂੰ ਜ਼ਿਆਦਾ ਇੰਪਰੂਵ ਕਰੂਗਾ ਅਤੇ ਇੱਕ ਵਧੀਆ ਟੈਲੈਂਟ ਆਪਦਾ ਹੁਨਾਰੂਗਾ। ਅਤੇ ਕੋਸ਼ਿਸ਼ ਕਰਦੇ ਹਾਂ ਵੀ ਇਹ ਚਾਰ ਕੁ ਲਾਈਨਾਂ ਤੁਹਾਨੂੰ ਵੀ ਵਧੀਆ ਲੱਗਣਗੀਆਂ ਅਤੇ ਹੁਣ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਉਹ ਚਾਰ ਲਾਈਨਾਂ। ਆ ਜਾ ਵੀ ਮੁੰਡਿਆ।
ਸਤਿ ਸ਼੍ਰੀ ਅਕਾਲ ਜੀ।
ਸਾਡੀ ਕਲਮ ਦਾ ਜ਼ੋਰ ਉਹ ਬਿਆਨ ਨਹੀਂ ਹੋਣਾ, ਹੋ ਕੌਣ ਕਹਿੰਦਾ ਕਦੇ ਜੱਟ ਨੇ ਜਵਾਨ ਨਹੀਂ ਹੋਣਾ। ਹਲੇ ਟੀਨ ਏਜ ਵਿੱਚ ਆ ਲਿਆਂਦੀ ਨੇਰੀ ਨੀ, ਹਲੇ ਹੌਲੀ ਹੌਲੀ ਜੱਟ ਨੇ ਤੂਫਾਨ ਵੀ ਹੋਣਾ। ਅਸੀਂ ਕੱਲ੍ਹ ਦੇ ਨਹੀਂ ਉੱਠ ਕੇ ਨੀ ਰਾਜੇ ਬਣਿਆ ਹੋ, ਨਾ ਹੀ ਛੱਕੀਆਂ ਦੇ ਬਣੇ ਨਾ ਮਰੀਦ ਬੱਲੀਏ। ਹੇਟਰਾਂ ਦੀ ਡਰ ਸਾਡੀ ਵੇਟ ਕਰਦੀ ਹੋ, ਕਦੋਂ ਜੱਟ ਸਾਹਿਬ ਹੋ ਜੇ ਨੀ ਸ਼ਹੀਦ ਬੱਲੀਏ। ਹੋ ਕਾਹਤੋਂ ਐਲ ਜੀ ਦਾ ਰੋਂਦੇ ਉਹ ਪੁੰਨੀ ਰੱਖਦੇ, ਮੇਰੇ ਸਾਹਮਣੇ ਆਉਣੇ ਤੋਂ ਬੱਲੋ ਕਾਹਤੋਂ ਜੱਕਦੇ। ਤੇਰੇ ਸ਼ਹਿਰ ਵਿੱਚ ਮੰਨਦੇ ਨੇ ਤੋਪ ਬੱਲੀਏ, ਹੋ ਤੂੰ ਵੀ ਭੁੱਲ ਜਾ ਤੂੰ ਯਾਰੀ ਦੀ ਤੂੰ ਹੋਪ ਬੱਲੀਏ, ਤੂੰ ਵੀ ਭੁੱਲ ਜਾ ਤੂੰ ਯਾਰੀ ਦੀ ਤੂੰ ਹੋਪ ਬੱਲੀਏ।
ਤਾਂ ਸਾਰੇ ਜਾਣੇ ਦੱਸਿਓ ਵੀ ਇਹਦੀ ਤੁਹਾਨੂੰ ਰੈਪ ਕਿੱਦਾਂ ਦੀ ਲੱਗੀ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਪੋਰਟ ਕਰਨਾ, ਤੇ ਕਮੈਂਟਾਂ ਦੇ ਵਿੱਚ ਆਪਦੇ ਰਿਵਿਊ ਜ਼ਰੂਰ ਦੇਣਾ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਇਸ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਕਮੀ ਜ਼ਰੂਰ ਦੱਸੋ ਵੀ ਤੁਹਾਨੂੰ ਕਮੀ ਕੀ ਲੱਗੀ, ਆਵਾਜ਼ ਦੇ ਵਿੱਚ, ਕੌਨਫੀਡੈਂਸ ਦੇ ਵਿੱਚ, ਬੋਲਣ ਦੇ ਵਿੱਚ ਜਾਂ ਕੋਈ ਲਾਈਨਾਂ ਦੇ ਵਿੱਚ ਕਿੱਥੇ ਕਮੀ ਲੱਗੀ, ਕਿਉਂਕਿ ਜੇ ਤੁਸੀਂ ਦੱਸੋਗੇ ਤਾਂ ਅਸੀਂ ਇਸ ਨੂੰ ਅੱਗੇ ਤੋਂ ਸਹੀ ਕਰ ਸਕਾਂਗੇ। ਧੰਨਵਾਦ।